ਕੜੀ ਨਾਮ ਹੈ ਆਪਣਾ ਹਰਜਿੰਦਰ ਸਿੰਘ ਬਾਜੀ ਬਾਜੀ ਪਤਾ ਲੱਗਾ ਵੀ ਤੁਹਾਡੇ ਘਰੇ ਜਿਹੜੀ ਚੋਰੀ ਹੋ ਗਈ ਕੀ ਥੜਾ ਮਾਮਲਾ ਹੈ ਮਾਮਲਾ ਬਾਜੀ ਪਤਾ ਨਹੀਂ ਕੀ ਹੋਇਆ ਕਿੱਦਾਂ ਹੋਇਆ ਰਾਤੀ 2 ਤੋਂ 3 ਦੇ ਵਿੱਚ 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 ਬੰਦੇ ਆਏ ਗਰੈਲ ਪੱਟੀ ਵਿੱਚੋਂ ਤੇ ਕਮਰੇ ਆ ਖੋਲੇ ਆ ਜਿੰਦੇ ਤੋੜਿਆ ਪਿਆ ਤੇ ਸਮਾਨ ਅੰਦਰੋਂ ਚੱਕਿਆ ਕੈਸ਼ ਪਿਆ ਸੀ ਕੋਈ ਸੋਨਾ ਪਿਆ ਸੀ ਉਹ ਚੱਕਿਆ ਤੇ ਜਦੋਂ ਉਠੇ ਆ ਇਹ ਨਹੀਂ ਪਤਾ ਕਿੱਧਰ ਹੀ ਨਿਕਲੇ ਕਿੱਦਾਂ ਨਹੀਂ ਨਿਕਲੇ ਜਦੋਂ ਅਸੀਂ ਉਠੇ ਆ ਜਾਣ ਕੇ 10 ਪੀ ਆ ਮਿੰਟਾਂ ਬਾਅਦ ਤੇ ਸਾਡੇ ਮੰਜੇ ਸੀ ਵੀ ਬਗਲ ਦੇ ਕੰਨ ਤਾਂ ਆਪਣੇ ਬੜੇ ਹੋ ਪਰ ਇਹ ਨਹੀਂ ਪਤਾ ਕਿ ਬਾਅਦ ਪਤਾ ਲੱਗ ਰਿਹਾ ਇਹ ਹੀ ਪਤਾ ਲੱਗਾ ਵੀ ਖਾਂਦਰ ਔਰ ਪਿੱਛੋਂ ਗਰੈਲ ਪਾੜ ਕੇ ਉਧਰ ਦੀ ਹੋਏ ਨਿਕਲ ਕੇ ਬਾਹਰ ਨਿਕਲ ਗਏ ਕਿੰਨੇ ਕੁ ਪੈਸੇ ਪੈਸੇ ਸੀ 55 6000 ਰੁਪਏ ਦਾ ਕੈਸ਼ ਪਿਆ ਸੀ ਇੱਕ ਜੈਨੀ ਪਈ ਸੀ ਤੇ ਬਾਲੀਆਂ ਪੀ ਚਾਚੀ ਸਾਡੀ ਤੇ ਮੇਰੀ ਮਾਸੀ ਵੀ ਮੇਰੀ ਜਾਤੀ ਵੀ ਆ ਤੇ ਇੱਕ ਮੁੰਡੀ ਦੋ ਸੀ ਸੋਨੇ ਦੀ ਹੈ ਸੋਨੇ ਦੀ ਟੋਟਲ ਅੰਦਾਜ਼ਾ ਕਿੰਨਾ ਖਤਤਾ ਲਾਉਂਦੇ ਨੁਕਸਾਨ ਵਾਜੀ ਆਪਣਾ ਉਹ ਹੀ ਰੱਖ ਲਓ ਵੀ 60000 ਉਹ ਤੇ ਸੋਨੇ ਦਾ ਰੱਖ ਲਓ 2.5 ਲੱਖ ਰੁਪਏ ਸੋਨੇ ਦਾ ਹੋਣਾ ਤੇ ਕਾਲਸੀ ਨੂੰ ਸੂਚਨਾ ਦਿੱਤੀ ਹਾਂਜੀ ਉਹ ਦੇ ਦਿੱਤੀ ਕੰਪਲੀਟ ਕੀਤੀ ਉਹ ਮੌਕਾ ਦੇ ਕੇ ਹਾਂਜੀ ਮੌਕਾ ਦੇ ਕੇ ਕੀ ਮੰਗੀ ਕਰਦੇ ਮੰਗ ਲਈ ਆਪਾਂ ਪਰਚਾਦੂ ਦੇ ਹੀ ਮੰਗ ਕਰਦੇ ਆ ਵੀ ਜੇ ਆਪਣੀ ਕੋਈ ਹੁੰਦੀ ਆ ਕਿਤੇ ਕਾਰਵਾਈ ਕਰਨੀ ਚਾਹੀਦੀ ਆ ਤੇ ਹੁਣ ਤੇ ਹੁਣ ਵੀ ਅਸੀਂ ਥਾਣੇ ਉ ਆਏ ਆ ਤੇ ਉਹ ਕਹਿੰਦੇ ਸੀ ਕਰਾਂਗੇ ਮਤਾਈ ਕੀ ਨਾਮ ਹੈ ਆ ਸਰ ਜੀ ਕੋ ਮਤਲਬ ਕੀ ਮਾਮਲਾ ਪਤਾ ਲੱਗਾ ਘਰ ਚੋਰੀ ਹੋ ਗਈ ਕਿੰਨਾ ਨੁਕਸਾਨ ਹੋਇਆ ਇਹ ਸਾਨ ਵਾਸਤੇ ਹੁਣ ਦੱਸਿਆ ਗੇ ਹੋਗਾ 2 ਟਾਈ ਲੱਖ ਰੁਪਏ ਤੋਂ ਸੋਨਾ ਹੀ ਆ ਵਕ ਕੈਸ਼ ਸਾਡਾ ਇਨਕਸਿਕਾ 60000 ਰੁਪਈਆ ਤਾਂ ਇਹ ਮੇਰੀ ਭੈਣ ਲੱਗਦੀ ਆ ਇਹਦੇ ਮੈਂ ਘਰ ਹੀ ਰਹਿੰਦੀ ਸੀ ਇਹ ਪੇਕਿਆਂ ਨੂੰ ਕਿ ਯੂ ਸੀਗੀ ਤਾਂ ਜਦੋਂ ਇਹ ਕਾਂਟ ਹੋਇਆ ਤਾਂ ਰਾਤ ਦੇ 2 ਵਜੇ ਕਾਂਟ ਹੋਇਆ ਤਾਂ ਜਦੋਂ ਉਹ ਪਹਿਲਾਂ ਨਹੀਂ ਸਾਨੂੰ ਕੁਝ ਵੀ ਲੱਗਾ ਬਈ ਜਦੋਂ ਅੰਦਰ ਵੜ ਗਿਆ ਕਿੱਥੋਂ ਵੜ ਗਿਆ ਕਿੱਧਰ ਦੀ ਬੜੇ ਕੋਈ ਨਹੀਂ ਸਾਨੂੰ ਪਤਾ ਲੱਗਾ ਜਦੋਂ ਉਹਨੇ ਜਾਣ ਲੱਗਿਆ ਨਾ ਉਹ ਸਾਹਮਣੇ ਮੈਂ ਦੂਜੇ ਤੇ ਬੈੱਡ ਤੇ ਪਈ ਸੀ ਤਾਂ ਬਾਹਰੀਆਂ ਤਾਕੀਆਂ ਖੁੱਲੀਆਂ ਸੀ ਜਾਂ ਉਹਨੇ ਜਾਂਦਿਆਂ ਨੇ ਨਾ ਲੇਟ ਮਾਰੀ ਮੈਂ ਦਵਾਸਾ ਟੁੱਟ ਕੇ ਬੈਠੀ ਤਾਂ ਜਾਦੂ ਨੇ ਲੇਟ ਮਾਰੀ ਤਾਂ ਲੇਟ ਉਹ ਨਹੀਂ ਅੱਧਾ ਕਮੈਂਟ ਰੱਖੀ ਉਹ ਲੇਟ ਇੰਨੀ ਤਿੱਖੀ ਜਾਣ ਕੇ ਮੇਰੀਆਂ ਅੱਖਾਂ 'ਚੋਂ ਲੇਟ ਟਿਕੇ ਨਾ ਉਹ ਦਵਾ ਛੱਟ ਜਾਦੂ ਨੇ ਮੈਨੂੰ ਦੇਖਿਆ ਉਹ ਤਾਕੀ ਤੋਂ ਪਰੇ ਹੋਗਾ ਮੈਂ ਣੱਠ ਕੇ ਤਾਕੀ ਕੋਲ ਨੂੰ ਗਈ ਤਾਂ ਮੈਨੂੰ ਦਿਸੇ ਨਹੀਂ ਕਿੱਧਰ ਨੂੰ ਗਏ ਆ ਤਾਂ ਮੋੜ ਕੇ ਮੈਂ ਉਹ ਤਾਕੀ ਭੇੜ ਕੇ ਫੇਰ ਸਾਡੇ ਪਿੱਛੇ ਹਵੇਲੀ ਆ ਫੇਰ ਮੈਂ ਉੱਥੇ ਖੜੀ ਰਹੀ ਮੈਂ ਤਾਂ ਸ਼ਾਇਦ ਇੱਧਰ ਹਵੇਲੀ ਚ ਨਾ ਕੋ ਉੱਤਰ ਜਵੇ ਇਹ ਉਹ ਨਹੀਂ ਸੀ ਸਾਨੂੰ ਪਤਾ ਵੇ ਬੰਦੇ ਅੰਦਰ ਸੀ ਕਿ ਉਹ ਬੰਦੇ ਬਾਹਰ ਸੀਗੇ ਉਸ ਟਾਈਮ ਬੰਦੇ ਅੰਦਰ ਸੀ ਉਹ ਮੈਂ ਜਦ ਉਹ ਉਹਨਾਂ ਦਾ ਦੇਖਿਆ ਮੈਂ ਦਬਾ ਛੱਡ ਬਾਹਰ ਨਿਕਲੀ ਤਾਂ ਮੈਂ ਬਾਹਰ ਨਿਕਲ ਕੇ ਅ ਗ੍ਰਿੱਲ ਦਾ ਕੁੰਡਾ ਲੱਗ ਜਿੰਦਾ ਲੱਗਾ ਸੀ ਇਹ ਮੈਂ ਪਹਿਲਾਂ ਇਹ ਚੈੱਕ ਕੀਤਾ ਆ ਕੇ ਜਦੋਂ ਮੈਂ ਇਹ ਚੈੱਕ ਕੀਤਾ ਤਾਂ ਇਹ ਗਿੰਦਾ ਲੱਗਾ ਆ ਤਾਂ ਮੇਰੇ ਕਮਰੇ ਵਿੱਚ ਬੰਦੇ ਅੰਦਰ ਆ ਤਾਂ ਆਸ ਦਰਵਾਜ਼ੇ ਦਾ ਜਾਲੀ ਵਾਲਾ ਦਰਵਾਜ਼ਾ ਸਪੱਟ ਖੁੱਲਾ ਜਦੋਂ ਇਹ ਦਰਵਾਜ਼ੇ ਦਾ ਪਤਾ ਲੱਗਾ ਵੀ ਇੱਥੇ ਤਾਂ ਅਸੀਂ ਗਿੰਦਾ ਲਾਇਆ ਸੀ ਤੇ ਦਰਵਾਜ਼ਾ ਮੈਂ ਰਾਤ ਲਾ ਕੇ ਸੁੱਤੀ ਆ ਜਾਂ ਮੈਂ ਅਠ ਕੇ ਅੰਦਰ ਜਾ ਕੇ ਮੁੰਡਾ ਲਾ ਲਿਆ ਮੁੰਡਾ ਲਾ ਕੇ ਤਾਂ ਫੇਰ ਅਸੀਂ ਆਪਣੇ ਨਿਆਣਿਆਂ ਨੂੰ ਕਹਿੰਦੇ ਅਸੀਂ ਇਹਨਾਂ ਨੂੰ ਕਿਹਾ ਸੀ ਉਹਨਾਂ ਚਿਰ ਪੁੰਡਾ ਨਹੀਂ ਖੋਲਣਾ ਜਿੰਨਾ ਚਿਰ ਤੁਸੀਂ ਨਹੀਂ ਆਉਂਦੇ ਵੇ ਬੰਦੇ ਅੰਦਰ ਆ ਮੈਂ ਇੱਕ ਮੈਂ ਸੀ ਇੱਕ ਵਾਰ ਪੋਤਾ ਸੀ ਇੱਕ ਸਾਡੀ ਮਾਸ ਤੇ ਨਣਾ ਨੇ ਇੱਥੇ ਅਸੀਂ ਤਿੰਨੇ ਸੀ ਇਹ ਪੇਹੀ ਸੀਗੀ ਤਾਂ ਇਹ ਮੇਰਾ ਮੁੰਡਾ ਸਾਹਮਣੀ ਕੋਠੀ ਚ ਸੀਗਾ ਉਦੋਂ ਜੇਖ ਦਾ ਮੁੰਡਾ ਮੇਰਾ ਪਿੱਛੇ ਆਇਆ ਉਹਨੂੰ ਅਸੀਂ ਫੋਨ ਪਹਿਲਾਂ ਕੀਤਾ ਫਿਰ ਇਹਨਾਂ ਨੂੰ ਨਹੀਂ ਜਿਸਨੂੰ ਕਿਸੇ ਤੇ ਸ਼ੱਕ ਨਹੀਂ ਕਰੀ ਹਾਂ ਸਰ ਇੱਕ ਜੰਮਾ ਕਲੇ ਪਿੰਡਾਂ ਦੇ ਵਿੱਚ ਤਾਂ ਇੱਕ ਬਾਜਵੜੀ ਕੋਠੀ ਆ ਉਥੇ ਪਤਾ ਲੱਗਾ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਬੀਤੀ ਰਾਤ ਆ ਜਿਹੜਾ 2-3 ਵਜੇ ਤੇ ਗਰੀਮ ਆ ਜਿਹੜਾ ਚੋਰੀ ਦੀ ਘਰ ਦਾਪ ਨੂੰ ਅੰਜਾਮ ਦਿੱਤਾ ਉਹਨਾਂ ਦਾ ਨੁਕਸਾਨ ਵੀ ਕਾਫੀ ਹੋਇਆ ਤੇ ਮੌਕਾ ਦੇਖ ਕੇ ਆਈਆਂ ਕੀ ਕਰਨ ਬਿਲਕੁਲ ਜੀ ਮੈਂ ਮੌਕਾ ਦੇਖਿਆ ਕੋਠੀ ਖੇਤਾਂ ਦੇ ਘਰ ਦੇ ਵਿੱਚਾਂ ਖੇਤਾਂ 'ਚ ਕੋਠੀ ਆ ਉਥੇ ਘਰ ਦੇ ਵੀ ਸੁੱਤੇ ਮੈਂ ਬਾਹਰ ਲਗਾਸੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਸਾਡੀ ਕੰਨ ਜਾਲੀ ਪੁੱਟੀਆਂ ਕੀ ਕੀਤਾ ਕਿੰਨਾ ਨੁਕਸਾਨ ਹੋਇਆ ਤੇ ਉਹਦੇ ਵਾਸਤੇ ਕੈਮਰੇ ਖੰਡਾ ਲਏ ਆ ਜਲਦੀ ਜਲਦੀ ਚੋਰ ਆ ਉਸ ਲਾਗਾ ਪਛਾਉਂ ਕੋਈ ਪਤਾ ਲੱਗਾ ਕਿੰਨਾ ਕਿ ਨੁਕਸਾਨ ਆਇਆ ਨਹੀਂ ਉਹਦੇ ਬਾਰੇ ਕੁਝ ਨਹੀਂ ਆਇਆ ਕੋਈ ਇਹ ਨਹੀਂ ਕਿ ਹਾਂਜੀ